Dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਈ ਉਹਨਾਂ ਦਾ ਪ੍ਰਕਾਸ਼ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਹਾਂ ਵੀਡੀਓ ਬਣਾਉਣ। ਤਿੰਨ ਮੱਝਾਂ ਤੇ ਤਿੰਨੇ ਮੱਝਾਂ ਦੋਸਤੋ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਡਿਟੇਲ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਕਿਰਪਾ ਮਾਲਕ ਦੀ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ, ਮਿਹਰਾਂ ਬਾਬੇ ਦੀਆਂ ਜੀ।
ਚਲੋ ਸ਼ੁਕਰ ਹੈ ਜੀ। ਐਡਰੈਸ ਬੋਲ ਦਿਓ ਜੀ ਇੱਕ ਵਾਰ।
ਐਡਰੈਸ ਵੀਰ ਜੀ ਪਿੰਡ ਸਖੀਰਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ।
ਹੂੰ ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਤੇ ਨਾਮ ਦੱਸ ਦਿਓ ਜੀ।
ਫੋਨ ਨੰਬਰ ਸਤੱਤਰ ਇੱਕ ਪਝੱਤਰ ਤਰਤਾਲੀ ਅੱਠ ਸਤਾਰਾਂ, ਨਾਮ ਪ੍ਰਕਾਸ਼ ਸਿੰਘ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤਿੰਨ ਨਾਗ ਆ ਮੱਝਾਂ ਦੇ ਵਿੱਚ, ਤਿੰਨੇ ਸੂਈਆਂ ਤਿੰਨੇ ਸੂਈਆਂ ਤਾਜ਼ੀਆਂ।
ਤਿੰਨ ਨਗ ਮੱਝਾਂ, ਤਿੰਨੇ ਸੂਈਆਂ ਸਵਾਈਆਂ ਜੀ, ਤਾਜ਼ੀਆਂ ਬਿਲਕੁਲ।
ਹਾਂਜੀ, ਸ਼ੁਰੂ ਕਰ ਲਈਏ ਝੋਟੀ ਤੋਂ ਪਹਿਲਾਂ ਇਸ ਤੋਂ
ਝੋਟੀ ਵੀਰ ਜੀ ਦੂਜਾ ਦੂਜਾ ਸੂਆ ਜੇ, ਆਹ ਦਸਾਂ ਦਿਨਾਂ ਦੀ ਸੂਈ ਜੇ, ਕੱਟੀ ਮਗਰ ਜੇ।
ਜੀ। ਅੱਛਾ ਜੀ,
ਦੋ ਮੱਝਾਂ ਸੋਖਣਾ, ਦੁੱਧ ਚੰਗਾ ਝੋਟੀ ਥੱਲੇ, ਦੁੱਧ ਮੰਨ ਲਓ ਦਸ ਕਿਲੋ ਠੰਡਾ ਹੋਊਗਾ ਜੀ।
ਦਸ ਕਿਲੋ ਜਿਹੜਾ ਹੁਣ ਮੌਕੇ ਦਾ ਚਵਾਉਣ ਡਈ ਹੈ ਨਾ ਜੀ।
ਦਸ ਕਿਲੋ ਠੰਡਾ ਠੰਡਾ ਦਸ ਕਿਲੋ ਦੁੱਧ।
ਠੀਕ ਹੈ ਜੀ।
ਨੀਲੀ ਦੀ ਬਿੱਲੀ ਆਖਿਆ ਵੇਖੋ।
ਆਹ ਲਓ ਦੋਸਤੋ, ਕਰਿਓ ਚੈੱਕ, ਅੱਖਾਂ ਬਿੱਲੀਆਂ ਮਣਕੀਆਂ, ਕ੍ਰੋਸ ਅੰਗ ਰੱਖੂਗੀ ਨੀਲੀ ਰਾਵੀ ਨਾਲ।
ਹਾਂ,
ਲਓ ਜੀ, ਕਰ ਲਿਓ ਚੈੱਕ। ਲਓ ਜੀ,
ਥੱਲੇ ਨੂੰ ਵੇਖੋ ਮੱਝ, ਆਰਡਰ ਬਹੁਤ ਸੋਹਣਾ ਤਿਆਰ ਕੀਤਾ,
ਸੋਹਣੀ ਦੋਸਤੋ ਮੱਝ ਆ ਜਿੰਨੀ ਵੀ ਹੈਗੀ ਆ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਅਡਰ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰਿਓ ਵੀਡੀਓ ਦੇ ਵਿੱਚ।
ਬਹੁਤ ਵੱਡੀ ਮੱਝ ਆ। ਦੁੱਧ ਬਾਰਾਂ ਤੇਰਾਂ ਚ ਆਜੂਗੀ।
ਠੀਕ ਹੈ, ਦੁੱਧ ਬਾਕੀ ਭਾਜੀ ਸੇਵਾ ਤੇ ਆ, ਜਿੱਦਾਂ ਦੀ ਵੀਰ ਸੇਵਾ ਕਰੂਗਾ ਦੁੱਧ ਚਵਾ ਦਿੰਦੀ ਆ।
ਹਾਂਜੀ ਹਾਂਜੀ, ਸੇਵਾ ਨਾਲ ਦੁੱਧ ਚਵਾਊਗੀ ਅਜੇ ਤੇ
ਲਓ ਜੀ, ਕਰਿਓ ਚੈੱਕ।
ਦਸਾਂ ਦਿਨਾਂ ਦੀ ਮੱਝ ਸੂਈ ਆ ਮਸਾਂ ਹੀ,
ਠੀਕ ਹੈ ਜੀ, ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦੇਣਾ ਕਿਰਾਂ, ਦੇਖ ਲਿਓ।
ਵੱਡੀ ਝੋਟੀ ਆ।
ਬਹੁਤ ਵਧੀਆ ਥਣ ਨਿਖੜਵੇਂ ਚਾਰੇ ਗੈਪ ਦੇ ਵਿੱਚ, ਕੋਈ ਫੋਟ ਛਾਂਗਣੀ ਨਾਲ।
ਬਾਕੀ ਪੋਲੀ ਬਹੁਤ ਜ਼ਿਆਦੀ ਆ, ਕੋਈ ਬਹੁਤ ਜ਼ਿਆਦੀ ਸਟੈਂਡਰਡ ਦੀ ਚਵਾਈ ਆ ਜੀ।
ਅੱਛਾ, ਚਵਾਈ ਚੂਈ ਵਧੀਆ ਭਾਈ ਇੱਕ ਨੂੰ। ਆਹ ਲਓ ਜੀ, ਕਰਿਓ ਚੈੱਕ ਉਲਟ ਬਹਿਣੀ ਵਾਲੇ ਪਾਸਿਓਂ ਥਣਾਂ ਦੀ ਕੁਆਲਿਟੀ। ਆਹ ਜੀ, ਕਰੋ ਫੇਸ ਕੁਆਲਿਟੀ ਚੈੱਕ। ਥੋੜਾ ਜਿਹਾ ਨਾ ਓਪਰਾਪਨ ਕਰਦਾ ਕਈ ਵਾਰ ਪਸ਼ੂ ਬੰਦੇ ਓਪਰੇ ਦਾ ਕਰਕੇ, ਹੈ ਨਾ ਜੀ।
ਉਹ ਉੱਪਰ ਆਪਾਂ ਕਰਕੇ ਕਰਦੀ ਆ, ਉਦਾਂ ਕੋਈ ਨਹੀਂ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ। ਦੋ ਮੱਝਾਂ ਮਿਲਣੀਆਂ ਦੋਸਤੋ ਤੁਹਾਨੂੰ, ਕੱਟੀ ਵੀ ਨਾਲ ਚੰਗੀ ਸੋਹਣੀ ਹੈ।
ਅੱਜ ਤਿੰਨਾਂ ਦੇ ਮਗਰ ਕੱਟੀਆਂ ਹੀ ਆ, ਤਿੰਨਾਂ ਦੇ ਮਗਰ ਕੱਟੀਆਂ ਹੀ ਆ।
ਅੱਛਾ, ਤਿੰਨਾਂ ਮੱਝਾਂ ਮਗਰ ਕੱਟੀਆਂ ਗਈਆਂ। ਠੀਕ ਹੈ ਜੀ, ਲਓ ਜੀ, ਵੱਡੀ ਆਫਰ ਹੈ ਜੀ।
ਹਾਂਜੀ,
ਅੱਛਾ, ਤੇ ਬਾਈ ਜੀ ਦੱਸੋ ਜੀ ਮੁੱਲ ਦਾ।
ਇਹਦਾ ਮੁੱਲ ਬਿਲਕੁਲ ਜਾਇਜ਼ ਹੈ, ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਹੈ ਨਾ, ਨੱਬੇ ਹਜ਼ਾਰ ਡਿਮਾਂਡ ਆ।
ਹਾਂਜੀ ਹਾਂਜੀ, ਨੱਬੇ ਹਜ਼ਾਰ ਡਿਮਾਂਡ ਕਰਦੇ ਆ, ਕੋਈ ਨਹੀਂ, ਥੋੜਾ ਬਹੁਤਾ ਮਾਣ ਤਾਨ ਜ਼ਰੂਰ ਕਰ ਦਾਂਗੇ ਕੋਈ ਭੈਣ ਭਰਾ।
ਅੱਛਾ ਜੀ, ਮਾਨਤਾਨ ਜਿਹੜਾ ਵਾ ਆਫਲਾਈਨ ਹੀ ਹੋਊਗਾ ਜੀ।
ਹਾਂਜੀ ਹਾਂਜੀ
ਠੀਕ ਹੈ, ਲਓ ਜੀ, ਕਰਿਓ ਗੱਲ ਦਾ ਦੋਸਤੋ।
ਜੀ।
ਨੱਬੇ ਹਜ਼ਾਰ ਰੁਪਈਆ ਇਹਦੀ ਡਿਮਾਂਡ ਰੱਖੀ ਗਈ ਹੈ ਕਰਮਾਂ ਵਾਲੀ ਮੱਝ ਦੀ।
ਮੱਝ ਬਾਕੀ ਝੋਟੀ ਦੁੱਧ ਬਾਰਾਂ ਤੇਰਾਂ ਕਿਲੋ ਵਧੀਆ ਚਵਾਊਗੀ।
ਤੇ ਜਿਹੜਾ ਮਾਨਤਾਨ ਹੋਊਗਾ ਦੋਸਤੋ ਤੁਹਾਡਾ ਘਰ ਆਇਆਂ ਦਾ, ਜਾਂ ਜਿਹੜਾ ਵੀਰ ਫੋਨ ਕਰੂਗਾ ਉਹਦਾ ਫੋਨ ਤੇ ਹੋ ਜਾਊਗਾ ਜੀ। ਦਸ ਕਿਲੋ ਦੁੱਧ ਪੱਕਾ ਤਿਆਰ ਹੈ ਜੀ। ਕਰ ਲਓ ਚੈੱਕ ਥਣਾਂ ਥੁਣਾਂ ਦੀ ਕੁਆਲਿਟੀ। ਇਹ ਤੋਂ ਅੱਗੇ ਦੋ ਨੰਬਰ ਤੇ ਦੱਸੀ ਵੀਰ ਜੀ।
ਇਹ ਤੋਂ ਅੱਗੇ ਪਹਿਲਣ ਝੋਟੀ ਆ ਜੀ ਇਹ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਨੂੰ ਸੂਈ ਨੂੰ?
ਇਹਨੂੰ ਵੀ ਸੂਈ ਨੂੰ ਕੋਈ ਅੱਠ ਦਿਨ ਦਸ ਦਿਨ ਹੋ ਗਿਆ।
ਦੋਸਤੋ ਥਣਾਂ ਦੀ ਕੁਆਲਿਟੀ ਕਿਰਾਂ ਚੈੱਕ ਕਰਿਓ, ਵੇਖੋ ਥਣ ਦੇ ਆ ਪੂਣੀਆਂ ਵਰਗੇ ਥਣ ਲੰਮੇ ਲੰਮੇ ਵਧੀਆ ਹੈ ਨਾ ਜੀ।
ਅਤੇ ਤੇ ਬਹੁਤਾ ਥਣ ਲੰਮਾ ਲੱਗਾ ਤੇ ਝੋਟੀ ਦਾ ਤੇ ਬਹੁਤ ਵਧੀਆ ਤਿਆਰ ਕੀਤਾ।
ਇਹਦੇ ਮਗਰ ਵੀ ਕੱਟੀ ਹੈ ਜੀ।
ਕੱਟੀ ਕੱਟੀ ਇਹਦੇ ਮਗਰ ਵੀ
ਲਓ ਜੀ, ਤਿੰਨਾਂ ਮੱਝਾਂ ਦੇ ਮਗਰ ਬੱਚੇ ਕੱਟੀ ਬਾਈ ਨੇ ਦੱਸਿਆ। ਇਹਨੂੰ ਸੂਈ ਨੂੰ ਇੰਨਾ ਕੁ ਟਾਈਮ ਹੋ ਗਿਆ, ਅੱਠ ਕੁ ਦਿਨ ਜੀ।
ਇੰਨੇ ਕੁ ਦਿਨ ਹੀ, ਇੰਨੇ ਦਿਨ ਉਹ ਬੱਚਾ ਆ ਕੱਟੀ ਇਹ ਥੱਲੇ ਨੌ ਕਿਲੋ ਤੋਂ ਬਾਹਰ ਹੀ ਹੋਊਗਾ ਜੀ।
ਕਿੰਨਾ ਚਵਾਉਣ ਡਈ ਹੈ ਜੀ ਹੁਣ ਮੌਕੇ ਦਾ? ਨੌ ਤੋਂ ਬਾਹਰ ਹੀ ਹੋਊਗਾ ਜੀ, ਹੈ ਨਾ ਜੀ।
ਹਾਂਜੀ, ਨੌ ਤੋਂ ਬਾਹਰ ਹੋਊਗਾ।
ਨੌ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ ਜੀ।
ਹਾਂਜੀ,
ਲਓ ਜੀ, ਕਰ ਲਿਓ ਚੈੱਕ ਦੁੱਧ ਦੋਸਤੋ। ਵਿਖਾਵਾ ਜੇ ਵਿਖਾਵੇ ਵਾਲੇ ਪਾਸੇ ਜਾਈਏ ਤਾਂ ਦੁੱਧ ਦਸ ਬਾਰਾਂ ਕਿਲੋ ਦਾ ਵੀ ਕਰਦੀ ਹੈ।
ਜਿੱਡਾ ਕੱਢ ਆ ਉਨੀ ਝੋਟੀ ਥੱਲੇ ਉਹ ਠੰਡੀ ਬੜੀ ਫਿਰ।
ਲਓ ਜੀ, ਕਰੋ ਚੈੱਕ ਜੀ, ਵੇਖੋ ਐ ਮਸਤ ਵੇਖੋ।
ਤੇ ਚਵਾਈ ਦੇ ਕਿਤੇ ਕੀ ਆ ਬਈ ਗਾਵਾਂ ਵਾਂਗੂ ਕਿਤੇ ਇਧਰ
ਲਓ ਜੀ, ਲਓ ਜੀ, ਕਰ ਲਓ ਚੈੱਕ ਜੀ। ਲਓ ਕਰੋ ਜੀ, ਸਭ ਸਭ ਤੋਂ ਵੱਡੀ ਗੱਲ ਜੀ ਦੋਸਤੋ, ਇਹੋ ਜਿਹੀ ਚੀਜ਼ ਨਹੀਂ ਜੀ ਮਿਲਦੀ ਛੇਤੀ ਕਰਕੇ, ਹੈ ਨਾ ਜੀ।
ਬਹੁਤ ਜ਼ਿਆਦਾ ਠੰਡੀ, ਭਾਵੇਂ ਬੱਚਾ ਛੱਡੋ ਤੇ ਭਾਵੇਂ ਨਾ ਛੱਡੋ,
ਲਓ ਜੀ, ਧਾਰਾਂ ਵੇਖ ਲਓ, ਐ ਮੋਘੇ ਵਰਗੀਆਂ ਧਾਰਾਂ ਹੁੰਦੀਆਂ ਪੂਰੀਆਂ।
ਭਾਵੇਂ ਬੱਚਾ ਛੱਡੋ ਤੇ ਭਾਵੇਂ ਨਾ ਛੱਡੋ, ਇਹ ਥੱਲੇ
ਠੀਕ ਹੈ, ਠੀਕ ਹੈ ਜੀ। ਆਹ ਬੱਚਾ ਜਿਹਦਾ ਕੱਟੀ ਮਗਰ ਬੱਧੀ ਦੇ।
ਬਹੁਤ ਵਰਦੀ। ਹਾਂਜੀ, ਆਹ ਕੱਟੀ ਹੈ।
ਲਓ ਜੀ, ਕਰੋ ਚੈੱਕ ਜੀ। ਤੇ ਇਹਦਾ ਬਾਈ ਜੀ ਕੀ ਮੁੱਲ?
ਇਹਦਾ ਤੇ ਮੁੱਲ ਬਿਲਕੁਲ ਜਾਇਜ਼ ਹੀ, ਅੱਜ ਦੇਣ ਲੈਣ ਵਾਲੀ ਗੱਲ ਕਰ ਦੇਣੀ ਆ ਤੇ ਆ ਇਹ ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਸੱਤਰ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਥੋੜਾ ਬਹੁਤਾ ਮਾਨ ਤੁਹਾਨੂੰ, ਜ਼ਿਆਦਾ ਨਹੀਂ ਪਰ ਥੋੜਾ ਬਹੁਤਾ ਜ਼ਰੂਰ ਕਰਾਂਗੇ।
ਉੜਦੀਆਂ ਵਾਲੇ ਮੁੱਲ ਜੀ। ਹਾਂਜੀ, ਸੱਤਰ ਹਜ਼ਾਰ ਦੀ। ਇਹ ਚੋਂ ਵੀ ਮਾਨਤਾਨ ਮੌਕੇ ਤੇ। ਲਓ ਦੋਸਤੋ, ਆਹ ਕਰਿਓ ਚੈੱਕ ਚੀਜ਼ਾਂ, ਆਹ ਚੀਜ਼ਾਂ ਨਾ ਬਹੁਤ ਘੱਟ ਮਿਲਦੀਆਂ ਜੀ ਵੀਡੀਓ ਦੇ ਵਿੱਚ, ਕਈ ਵਾਰ ਪਸ਼ੂ ਆਪਾਂ ਵੇਖਦੇ ਹੀ ਆ।
ਹਾਂ, ਸਲਾਈਆਂ ਵਾਲੇ ਥਣ ਲੱਗੇ, ਬਹੁਤ ਜ਼ਿਆਦਾ ਵਧੀਆ ਥਣ ਕੇ, ਬਹੁਤ ਹੀ ਜ਼ਿਆਦਾ ਪੋਲੀ ਆ।
ਹਾਂਜੀ ਹਾਂਜੀ, ਬਾਕੀ ਚਵਾਈ ਤੁਹਾਨੂੰ ਵਿਖਾਤੀ ਆ ਬਿਨਾਂ ਬੱਚੇ ਤੋਂ ਵੀ।
ਇਹ ਬਿਨਾਂ ਬੱਚੇ ਤੋਂ ਭਾਵੇਂ ਝੋਟੀ ਥੱਲੇ ਬਹਿ ਜਾਓ, ਭਾਵੇਂ ਤਿੰਨ ਟਾਈਮ ਚੋ ਇਹਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਕਰ ਲਓ ਚੈੱਕ, ਦਰਮਿਆਨਾ ਕਰਦੇ ਆ ਮੱਝ ਦਾ ਪਹਿਲਾ ਸੂਆ।
ਹਾਂ, ਤੂੰ ਇਹ ਝੋਟੀ ਦਾ ਕਿਤੇ ਕੁੜੀ ਆ ਥੱਲੇ ਤੇ ਅਜੇ ਤੇ ਬਣੂਗੀ ਝੋਟੀ ਅਜੇ ਦਸਾਂ ਪੰਦਰਾਂ ਦਿਨਾਂ ਨੂੰ ਹੋਰ।
ਲਓ ਜੀ, ਵੇਖੋ ਜੀ, ਆਰਡਰ ਕੁਆਲਿਟੀ ਕਰਮਾਈ ਦੀ ਬਹੁਤ ਸੋਹਣੀ ਵੇਖੋ। ਠੀਕ ਹੈ ਜੀ, ਆਓ ਜੀ ਇੱਧਰ ਆਓ, ਤੀਜੇ ਨੰਬਰ ਤੇ ਦੱਸੋ ਜੀ।
ਦੁੱਧ ਤੀਜੇ ਨੰਬਰ ਤੇ ਜੀ ਤੀਸਰਾ ਸੂਆ ਮੱਝ ਜੇ, ਤੇ ਕੱਟੀ ਇਹਦੇ ਮਗਰ ਵੀ ਸੁੱਖਣਾ ਬਹੁਤ ਸੋਹਣੀ ਆ,
ਹਾਂਜੀ, ਆ ਲਓ ਜੀ, ਕਰਿਓ ਚੈੱਕ ਦੋਸਤੋ, ਵੇਖੋ ਕਿੱਡੀ ਵੱਡੀ ਆਫਰ ਹੈ ਵੀ ਅੱਜ ਨਾਲ ਤਿੰਨਾਂ ਮੱਝਾਂ ਦੇ ਬੱਚੇ ਕੱਟੀਆਂ ਹੀ ਆ। ਆ ਲਓ ਜੀ, ਵੇਖੋ, ਇਹ ਵੀ ਤਾਜੀ ਸੂਈ ਹੈ ਜੀ।
ਇਹ ਵੀ ਬਿਲਕੁਲ ਤਾਜੀ ਸੂਈ ਆ।
ਅੱਛਾ ਜੀ ਬਾਈ ਜੀ, ਇਹਦੇ ਥੱਲੇ ਦੁੱਧ ਕਿੰਨਾ ਤਿਆਰ?
ਇਹ ਨਾ ਅਗਲੇ ਥਣ ਚ ਧਾਰਾਂ ਕਾਟਿਆ ਉਹਦੇ ਆਪਾਂ ਤਿਲ ਕਰਕੇ ਦੇਣੀ ਆ, ਬਹਿਣੀ ਵਾਲਾ ਬਹਿਣੀ ਵਾਲਾ
ਅੱਛਾ, ਬਹਿਣੀ ਵਾਲਾ ਪਾਸਾ ਕਿ ਉਲਟ ਬਹਿਣੀ ਵਾਲਾ? ਬਹਿਣੀ ਵਾਲੇ ਪਾਸੇ ਦੀ ਮੂਹਰਲੇ ਥਾਂ ਦੀ ਦੋਸਤੋ ਤਿਲ ਲਿਆ ਬਾਈ, ਕਹਿੰਦਾ ਵੀ ਤਿਲ ਕਰਕੇ ਦੇਵਾਂਗੇ ਜੀ।
ਆ ਤਿਲ ਕਰਕੇ ਦੇਣੀ ਆ,
ਧਾਰਾਂ ਘੱਟ ਆ ਵੈਸੇ, ਤਿਲ ਦਾ ਸੌਦਾ ਹੋਊਗਾ ਜੀ।
ਤਿਲ ਦਾ ਸੌਦਾ ਹੋਊਗਾ।
ਲਓ ਜੀ, ਕਰਿਓ ਚੈੱਕ।
ਤੇ ਦੁੱਧ ਅਜੇ ਦਸ ਕਿਲੋ ਮੰਨ ਲਓ ਕਰ ਗਈ ਆ।
ਅੱਛਾ ਜੀ,
ਹਾਂਜੀ, ਦੁੱਧ ਬਾਰਾਂ ਕੇ ਵੀ ਚਵਾਊਗੀ।
ਲਓ ਜੀ, ਸੂਆ ਤੀਜਾ ਤੇ ਥਣ ਵੀ ਤਿੰਨ।
ਹਾਂਜੀ,
ਚੈੱਕ ਕਰ ਲਿਓ, ਬੱਚਾ ਇਹਦੇ ਮਗਰ ਵੀ ਕੱਟੀ ਜੀ। ਇੱਕ ਕੱਟੀ ਤੁਹਾਨੂੰ ਨਾਲ ਮਿਲਣੀ ਆ, ਉਹਦਾ ਮੁੱਲ ਵੱਖਰਾ ਹੋਊਗਾ ਜੀ ਕੱਟੀ ਦਾ। ਇਹ ਝੋਟੀ ਔਂਸਰ ਕੱਟੀ ਇੱਕ ਨਾਲ ਵੀ ਬਾਈ ਨੇ ਸੇਲ ਕਰਨੀ ਹੈ। ਇਹਦੇ ਬਾਕੀ ਬਾਈ ਤਿੰਨਾਂ ਥਣਾਂ ਦੇ ਵਿੱਚ ਧਾਰਾਂ ਧੁਰਾਂ ਬਰਾਬਰ ਹੁੰਦੀਆਂ ਨੇ।
ਬਿਲਕੁਲ ਬਿਲਕੁਲ ਜੀ, ਬਹੁਤ ਹੀ ਜ਼ਿਆਦਾ ਪੋਲੀ ਹੈ ਵੀ, ਉਸੇ ਮੱਝ ਵਾਂਗੂ ਹੀ ਆ, ਬਿਲਕੁਲ ਸੀਲ ਸਲਾ ਗਿਆ ਬਹੁਤ ਜ਼ਿਆਦਾ।
ਠੀਕ ਹੈ ਜੀ। ਅੱਛਾ ਜੀ, ਲਓ ਜੀ, ਕਰ ਲਓ ਚੈੱਕ ਦੋਸਤੋ। ਤੇ ਇਹਦਾ ਬਾਈ ਮੁੱਲ ਕਿੰਨਾ ਕਰਨਾ?
ਇਹ ਵੀ ਅੱਜ ਆਫਰ ਹੀ ਆ, ਸੱਠ ਹਜ਼ਾਰ ਦੀ ਦੇ ਦੇਣੀ ਆ, ਸੱਠ ਹਜ਼ਾਰ ਦੀ ਦੇ ਦੇਣੀ ਆ।
ਸੱਠ ਹਜ਼ਾਰ ਦੀ, ਬਿਲਕੁਲ ਨਾਰਮਲ ਰੇਟ ਦੋਸਤੋ। ਦੁੱਧ ਦਸ ਕਿਲੋ ਦੇ, ਆਹ ਕਰੋ ਚੈੱਕ ਜੀ, ਦਸ ਕਿਲੋ ਦੇ ਲਾਗੇ ਬੰਨੇ ਦੁੱਧ ਤਿਆਰ ਹੈ ਜੀ, ਹੈ ਨਾ ਜੀ?
ਇਹ ਰੇਟ ਲੱਭਣੇ ਨਹੀਂ ਕਿਤੇ ਅੱਜ ਕੱਲ੍ਹ ਜਿਹੜੇ ਆ। ਹਾਂਜੀ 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 ਦਸ ਕਿਲੋ ਦੇ ਲੱਗ।
ਠੀਕ ਹੈ ਜੀ, ਸੱਠ ਹਜ਼ਾਰ ਰੁਪਈਆ ਮੁੱਲ ਬਿਲਕੁਲ ਨਾਰਮਲ ਦੋਸਤੋ। ਜੇ ਦੁੱਧ ਦੇ ਹਿਸਾਬ ਨਾਲ ਲਈਏ ਤਾਂ ਬਿਲਕੁਲ ਨਾਰਮਲ ਹੀ ਰੇਟ ਹੈ, ਇੰਨਾ ਤਾਂ ਮੁੱਲ ਲੋਕੀ ਗਾਵਾਂ ਦਾ ਜ਼ਿਆਦਾ ਕਰੀ ਜਾਂਦੇ ਆ। ਤੇ ਇਹ ਦੋਵਾਂ ਕੇ ਬਾਈ ਜਿਹੜੀ ਇਹ ਔਂਸਰ ਝੋਟੀ ਹੈ ਕੱਟੀ ਛੋਟੀ,
ਇਹ ਕੱਟੀ ਭਾਜੀ ਪੰਜਾਂ ਮਹੀਨਿਆਂ ਦੀ ਖੀਰੀ, ਵੇਖੋ ਕੋਈ ਦੰਦ ਨਹੀਂ ਅਜੇ, ਕੋਈ ਗੱਲ ਨਹੀਂ, ਦੁੱਧ ਦੁੱਧ ਵਾਲੇ ਦੰਦ ਜੇ।
ਲਓ ਜੀ, ਦੁੱਧ ਵਾਲੇ ਦੰਦ ਹੈ ਨਾ ਜੀ। ਠੀਕ ਹੈ ਜੀ। ਤੇ ਇਹ ਸੀਮਨ ਕਿਹੜਾ ਬਾਈ ਜੀ, ਪਤਾ ਕੋਈ ਇਹਦਾ?
ਸੀਮਨ ਐ ਮਨਾਤੀ ਦਾ ਜੀ, ਐ ਮਨਾਤੀ ਵੇਖੋ ਯਾਰ।
ਐਮ ਉਨੱਤੀ ਸੀਮਨ ਦੀ ਖੁਦ ਇਹ ਕੱਟੀ ਹੈ ਨਾ ਜੀ, ਸੇਲ ਕਰਨੀ ਹੈ ਬਾਈ ਨੇ ਦੋਸਤੋ। ਜਿਹੜਾ ਵੀਰ ਚਾਹਵਾਨ ਹੋਊਗਾ, ਆਹ ਦੋਸਤੋ ਕਰਿਓ ਚੈੱਕ, ਵੇਖੋ ਇਹ ਦੋਸਤੋ ਬਰੀਡ ਵਾਲੀ ਕੱਟੀ ਆ ਪੂਰੀ। ਲਓ ਜੀ, ਕਰ ਲਓ। ਇਹਦਾ ਆਸ਼ਾ ਬਾਈ ਜੀ, ਇਹਦਾ ਲੈਣ ਦੇਣ ਕਿੰਨਾ ਮੁੱਲ ਹੋਊ?
ਇਹ ਭਾਜੀ ਅਠਾਰਾਂ ਹਜ਼ਾਰ ਦੀ ਦੇ ਦਾਂਗੇ, ਅਠਾਰਾਂ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਥੋੜਾ ਬਹੁਤਾ ਕੋਈ ਰੱਖਣ ਨੂੰ ਭੈਣ ਭਰਾ ਖੁਸ਼ੀ ਨਾਲ ਮੰਗੂਗਾ, ਆਪਦੇ ਸਾਂਭਣ ਵਾਸਤੇ ਤਾਂ ਜ਼ਰੂਰ ਕਰਾਂਗੇ ਜੀ।
ਅਠਾਰਾਂ ਹਜ਼ਾਰ ਰੁਪਏ ਦੀ। ਇਹ ਚੋਂ ਵੀ ਮਾਨਤਾਨ ਮੌਕੇ ਤੇ ਹੋਊਗਾ ਜੀ। ਠੀਕ ਹੈ ਜੀ।
ਹਾਂਜੀ, ਦੇਣੀ ਜੇ ਸਾਹਮਣਾ ਇਹਨੂੰ ਕੱਟੀ ਆਪਾਂ।
ਲਓ ਜੀ ਦੋਸਤੋ, ਚਾਰ ਨਾਗ ਕੱਟੀ ਔਂਸਰ ਆ ਤੇ ਮੱਝਾਂ ਤਿੰਨੇ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ। ਚੋ ਕੇ ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ, ਬੇਸ਼ੱਕ ਵੀਡੀਓ ਕਾਲ ਤੇ ਚਾਹੋ ਜਾਂ ਆਪ ਪਹੁੰਚ ਕੇ ਤਸੱਲੀ ਕਰ ਲਓ, ਤੁਹਾਡਾ ਫਰਜ਼ ਹੈ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਸਖੀਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਆ ਬਾਈ ਦਾ ਪ੍ਰਕਾਸ਼ ਸਿੰਘ। ਫੋਨ ਨੰਬਰ ਭਾਈ ਇੱਕ ਵਾਰ ਫੇਰ ਬੋਲ ਦਿਓ।
ਫੋਨ ਨੰਬਰ ਸਤੱਤਰ ਇੱਕ ਪਝੱਤਰ ਤਰਤਾਲੀ ਅੱਠ ਸਤਾਰਾਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।